ਸਰ, ਨੱਬੇ ਦਿਨਾਂ ਲਈ ਬੰਦ ਕਰਤਾ ਗਿਆ ਹੈ ਦਮੋਰੀਆ ਪੁਲ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਹੈ ਤਾਂ ਆਮ ਪਬਲਿਕ ਨੂੰ ਬਹੁਤ ਹੀ ਮੁਸ਼ਕਲਾਂ ਹੋਣਗੀਆਂ, ਦੁਕਾਨਦਾਰ ਵਿਹਲੇ ਹੋ ਜਾਣਗੇ ਉਸ ਸਾਈਡ ਤੇ ਵੀ, ਸਾਈਡ ਤੇ ਵੀ, ਕਿਉਂ ਇਹ ਮੇਨ ਹਾਰਟ ਹੈ ਲੁਧਿਆਣੇ ਦਾ।
ਹੂੰ ਹੂੰ
ਸਰਕਾਰੀ ਕੰਮ ਹੈ, ਕਿਤੇ ਲਟਕਾ ਨਾ ਦੇਣ।
ਜਿੰਨੇ ਰੂਟ ਡਾਇਵਰਟ ਕੀਤੇ ਗਏ ਆ, ਉਹ ਪੁਲੀਆਂ ਛੋਟੀਆਂ, ਟ੍ਰੈਫਿਕ ਉੱਥੇ ਇੰਨੀ ਜਾਮ ਹੋਈ ਨਹੀਂ ਹੈ ਕਿ ਅ, ਲੰਘਣਾ ਵੀ ਮੁਸ਼ਕਲ ਹੋ ਜਾਊਗਾ।
ਹੂੰ
ਮੈਂ ਦਮੋਰੀਆ ਪੁਲ ਪਰਲੇ ਪਾਸੇ ਰਹਿੰਦਾ ਤੇ ਮੈਂ ਇੱਧਰ ਪਾਸੇ ਮੇਰੀ ਸ਼ਾਪ ਹੈ, ਮੈਂ ਘੁੰਮ ਕੇ ਉਹ ਘੰਟਾ ਘਰ ਵਾਇਆ ਘੰਟਾ ਘਰੋਂ ਆਇਆ, ਪੰਦਰਾਂ ਵੀਹ ਮਿੰਟ ਮੇਰੇ ਖਰਾਬ ਹੋਏ।
ਪਰੇਸ਼ਾਨੀ ਦਾ ਸਾਹਮਣਾ ਕਰਨਾ।
ਪਰੇਸ਼ਾਨ ਹੀ ਆ ਸਾਰੇ ਬੰਦੇ, ਕਿਹੜਾ ਸਹੀ ਆ ਤੁਸੀਂ ਦੱਸ ਦਿਓ, ਜਿਹੜਾ ਵੀ ਤੁਸੀਂ ਪੁੱਛ ਲਓ ਸਾਰੇ ਪਰੇਸ਼ਾਨ ਹੀ ਆ ਹੁਣ।
ਤਾਂ ਮੈਂ ਹੁਣ ਜਾਣਾ ਸੀ ਚੌੜੇ ਹਜ਼ਾਰ ਘੰਟਾ ਘਰ, ਮੈਨੂੰ ਪਤਾ ਮੈਂ ਕਿੰਨਾ ਕਿੰਨੀ ਮੁਸ਼ਕਲ ਆਇਆ।
ਹਾਂ ਹੂੰ ਹੂੰ
ਬਹੁਤ ਜ਼ਿਆਦਾ ਬੱਚਿਆਂ ਨੂੰ ਮੁਸ਼ਕਲ ਹੈ, ਪਬਲਿਕ ਨੂੰ, ਲੇਡੀਜ਼ ਨੂੰ, ਹਰ ਇੱਕ ਨੂੰ।
ਹੂੰ
ਬੇਟਾ, ਕਿਸੇ ਨੂੰ ਰਸਤਾ ਹੀ ਨਹੀਂ ਪਤਾ। ਅਸੀਂ ਇੱਥੇ ਜੰਮੇ ਪਲੇ ਆ, ਸਾਨੂੰ ਨਹੀਂ ਰਸਤਾ ਪਤਾ।
हम्म वैसे जब अगर जाते थे तो कितना टाइम लगता था?
पाँच मिनट में नहीं लगता था, चले जाते थे।
तो तो अब कितना टाइम लगा?
तो मान लीजिए पंद्रह बीस मिनट इससे ज़्यादा लग जाता है।
हाँ।
ਹਜੇ ਤਾਂ ਸਟਾਰਟਿੰਗ ਹੋਈ ਹੈ, ਆਉਣ ਵਾਲੇ ਟਾਈਮ ਦੇ ਵਿੱਚ ਥੋੜ੍ਹੇ ਦਿਨਾਂ ਵਿੱਚ ਇੱਥੇ ਤਿੰਨ ਚਾਰ ਯਾਤਰਾ ਵੀ ਨਿਕਲ ਰਹੀਆਂ, ਰੂਟ ਸਾਰੇ ਹੀ ਬੰਦ ਹੋ ਜਾਣਗੇ, ਆਮ ਬੰਦੇ ਨੂੰ ਬਹੁਤ ਦਿੱਕਤ ਹੋਏਗੀ।
Ludhiana live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। Ludhiana ਦਾ ਦਮੋਰੀਆ ਪੁਲ ਨੱਬੇ ਦਿਨਾਂ ਦੇ ਲਈ ਹੋਇਆ ਬੰਦ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਆ ਦਮੋਰੀਆ ਪੁਲ ਦੀਆਂ ਤਸਵੀਰਾਂ ਦੇਖ ਸਕਦੇ ਹੋ, ਲੋਕ ਕਿਸ ਤਰ੍ਹਾਂ ਜਿਹੜੇ ਕੀ ਹੈ ਚੜ੍ਹ ਕੇ ਪੈਦਲ ਜਿਹੜੇ ਕੀ ਹੈ ਜਾ ਰਹੇ ਨੇ। ਪੈਦਲ ਜਾਣ ਦਾ ਵੀ ਰਾਹ ਜਿਹੜਾ ਕੀ ਹੈ ਰੇਲਵੇ ਪ੍ਰਸ਼ਾਸਨ ਦੇ ਵੱਲੋਂ ਬੰਦ ਕੀਤਾ ਗਿਆ ਹੈ ਨਵੀਂ ਲਾਈਨ ਦਾ ਨਿਰਮਾਣ ਕਰਨ ਦੇ ਲਈ, ਤੇ ਹੁਣ ਇਸ ਨੂੰ ਨੱਬੇ ਦਿਨਾਂ ਦੇ ਲਈ ਬੰਦ ਕੀਤਾ ਗਿਆ। ਹਾਲਾਂਕਿ ਕੁਝ ਜੇਕਰ ਗੱਲ ਕਰੀਏ ਆਉਣ ਜਾਣ ਦੇ ਆਉਣ ਜਾਣ ਦੇ ਰਾਹਗੀਰਾਂ ਦੀ ਤੇ ਵਾਹਨਾਂ ਦੀ, ਤੇ ਕਾਫੀ ਜਿਹੜਾ ਕੀ ਹੈ ਉਹਨਾਂ ਨੂੰ ਸਮਾਂ ਸਮਾਂ ਲੱਗੇਗਾ ਤੇ ਹੁਣ ਉਹਨਾਂ ਨੂੰ ਕਾਫੀ ਜਿਹੜਾ ਕੀ ਹੈ ਟ੍ਰੈਫਿਕ ਦਾ ਸਾਹਮਣਾ ਵੀ ਕਰਨਾ ਪਵੇਗਾ। ਤਸਵੀਰਾਂ ਦੇਖ ਸਕਦੇ ਹੋ ਕਿ ਹਾਲਾਂਕਿ ਲਾਈਨ ਜਿਹੜੀ ਕੀ ਹੈ ਉੱਪਰੋਂ ਟ੍ਰੇਨ ਜਿਹੜੀ ਕੀ ਹੈ ਲੰਘਦੀ ਹੋਈ ਨਜ਼ਰ ਆ ਰਹੀ ਹੈ ਤੇ ਲੋਕ ਵੀ ਜਿਹੜੇ ਕੀ ਉੱਥੇ ਉੱਥੋਂ ਦੀ ਲੰਘਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਦੇਖ ਸਕਦੇ ਹੋ ਕਿ ਜੇ ਪ੍ਰਸ਼ਾਸਨ ਨੇ ਆਪਣਾ ਜਿਹੜੇ ਕੀ ਹੈ ਕੰਮ ਕਰਨਾ ਸ਼ੁਰੂ ਵੀ ਕਰ ਦਿੱਤਾ ਗਿਆ ਤੇ ਜੇਸੀਬੀ ਵੀ ਇੱਥੇ ਲਿਆਂਦੀ ਗਈ ਹੈ ਤੇ ਦੇਖ ਸਕਦੇ ਹੋ ਕਿ ਲਗਾਤਾਰ ਕੰਮ ਜਿਹੜਾ ਕੀ ਹੈ ਚਾਲੂ ਕਰ ਦਿੱਤਾ ਗਿਆ। ਨੱਬੇ ਦਿਨ ਦਾ ਟਾਰਗੇਟ ਦਿੱਤਾ ਗਿਆ ਹੈ, ਟਾਰਗੇਟ ਤੇ ਨੱਬੇ ਦਿਨ ਦਾ ਟਾਰਗੇਟ ਜਿਹੜਾ ਕਿ ਦਿੱਤਾ ਗਿਆ ਹੈ ਤੇ ਨੱਬੇ ਦਿਨਾਂ 'ਚ ਦੇਖੀ ਦੇਖਣਾ ਹੋਏਗਾ ਕਿ ਇਹ ਪੁਲ ਚਾਲੂ ਕਰਦੇ ਆ ਕਿ ਨਹੀਂ ਕਰਦੇ। ਹੁਣ ਇੱਥੇ ਇੱਥੇ ਦੇ ਵਪਾਰੀਆਂ ਦੇ ਨਾਲ ਤੇ ਰਾਹਗੀਰਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਕਿ ਕਿੰਨੇ ਕੁ ਉਹਨਾਂ ਦਾ ਦਿੱਕਤ ਪਰੇਸ਼ਾਨੀਆਂ ਸਾਹਮਣਾ ਜਿਹੜਾ ਕੀ ਹੈ ਕਰਨਾ ਪੈ ਰਿਹਾ ਵਾ। ਉਹਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਨੱਬੇ ਦਿਨਾਂ ਲਈ ਬੰਦ ਕਰਤਾ ਗਿਆ ਹੈ ਦਮੋਰੀਆ ਪੁਲ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਹੈ ਤਾਂ ਆਮ ਪਬਲਿਕ ਨੂੰ ਬਹੁਤ ਹੀ ਮੁਸ਼ਕਲਾਂ ਹੋਣਗੀਆਂ, ਦੁਕਾਨਦਾਰ ਵਿਹਲੇ ਹੋ ਜਾਣਗੇ ਉਸ ਸਾਈਡ ਤੇ ਵੀ, ਸਾਈਡ ਤੇ ਵੀ, ਕਿਉਂ ਇਹ ਮੇਨ ਹਾਰਟ ਹੈ ਲੁਧਿਆਣੇ ਦਾ।
ਹੂੰ ਹੂੰ ਹੂੰ
ਇੱਥੋਂ ਹਰ ਇੱਕ ਨੇ ਸਿਵਲ ਲਾਈਨ ਤੋਂ ਸ਼ੁਰੂ ਹੁੰਦਾ ਦਮੋਰੀਆ ਪੁਲ ਤੋਂ।
ਹੂੰ
ਇਹ ਹਾਰਟ ਹੈ ਲੁਧਿਆਣੇ ਦਾ। ਬਹੁਤ ਯਾਨੀ ਕਿ ਅੱਸੀ ਤੋਂ ਨੱਬੇ ਪੈਸੇ ਫਰਕ ਪਊਗਾ ਦੁਕਾਨਦਾਰੀ 'ਚ, ਬਟ ਇਹ ਕੰਮ ਜ਼ਰੂਰੀ ਵੀ ਸੀਗਾ, ਕਿਉਂ ਇਹਨਾਂ ਬਿਨਾਂ ਗਤੀ ਵੀ ਹੈ ਨਹੀਂ।
ਹੂੰ ਹੂੰ ਹੂੰ
ਇਹਦੇ ਬਿਨਾਂ ਗਤੀ ਵੀ ਹੈ ਨਹੀਂ। ਇਹ ਵੀ ਨਹੀਂ ਹੈਗਾ ਵੀ ਇਹ ਰਾਤ ਰਾਤ ਨੂੰ ਕੰਮ ਚੱਲੇ, ਦਿਨੇ ਬੰਦ ਹੋ ਜਾਵੇ, ਪਰ ਇਹ ਚੱਲਣਾ ਚੌਵੀ ਘੰਟੇ ਕੰਮ ਚੱਲਣਾ ਇਹ।
ਹੂੰ
ਔਰ ਇਹ ਤਿੰਨ ਮਹੀਨਿਆਂ ਦੇ ਇਹਨਾਂ ਨੇ ਵਾਅਦਾ ਕੀਤਾ, ਤਿੰਨ ਮਹੀਨਿਆਂ ਦੇ ਵਿੱਚ ਜਲਦੀ ਜਲਦੀ ਖਤਮ ਕਰ ਦੇਣ ਕੰਮ ਤਾਂ ਬਹੁਤ ਹੀ ਫਾਇਦਾ ਲੋਕਾਂ ਨੂੰ ਵੀ ਤੇ ਇਹਨਾਂ ਨੂੰ ਵੀ, ਕਿਉਂ ਜੇ ਸਰਕਾਰੀ ਕੰਮ ਹੈ ਕਿਤੇ ਲਟਕਾ ਨਾ ਦੇਣ ਜਿਹਦੇ ਕਰਕੇ ਲੋਕੀ ਪਰੇਸ਼ਾਨ ਹੋਣ।
ਹੂੰ ਹੂੰ
ਹੁਣ ਤਾਂ ਪਰੇਸ਼ਾਨੀ ਬਹੁਤ ਹੋ ਰਹੀ, ਮੈਂ ਖੁਦ ਘੁੰਮ ਕੇ ਆਇਆ ਬਹੁਤ।
ਹੂੰ
ਮੈਂ ਦਮੋਰੇ ਪੁਲ ਪਰਲੇ ਪਾਸੇ ਰਹਿੰਦਾ ਤੇ ਮੈਂ ਇੱਧਰ ਪਾਸੇ ਮੇਰੀ ਸ਼ਾਪ ਹੈ, ਮੈਂ ਘੁੰਮ ਕੇ ਉਹ ਘੰਟਾ ਘਰ ਵਾਇਆ ਘੰਟਾ ਘਰੋਂ ਆਇਆ, ਪੰਦਰਾਂ ਵੀਹ ਮਿੰਟ ਮੇਰੇ ਖਰਾਬ ਹੋਏ, ਉੱਥੇ ਰਸ਼ ਬੜਾ। ਇਸ ਕਰਕੇ ਮੈਂ ਪ੍ਰਸ਼ਾਸਨ ਸਰਕਾਰਾਂ ਨੂੰ ਇਹੀ ਅਪੀਲ ਕਰਦਾ ਹਾਂ ਵੀ ਉਹ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਇਹ ਕੰਮ ਖਤਮ ਕਰਨ ਤੇ ਪਬਲਿਕ ਨੂੰ ਰਾਹਤ ਮਿਲੇ।
ਹੂੰ ਅ, ਜੇਕਰ ਗੱਲ ਕਰੀਏ ਜਗਰਾਉਂ ਪੁਲ ਦੀ, ਜਗਰਾਉਂ ਪੁਲ ਨੂੰ ਜਿਹੜਾ ਕੀ ਹੈ ਲਗਭਗ ਦੋ ਤਿੰਨ ਸਾਲ ਲੱਗ ਗਏ ਸੀ ਬੰਦੇ ਨੂੰ, ਜਾਂ ਤਾਂ ਮੈਂ ਜ਼ਿਆਦਾ ਵੀ ਕਹਿ ਸਕਦਾ ਹਾਂ ਕਿ ਲੱਗ ਗਏ ਸਾਲ, ਤੇ ਇਸ ਨੂੰ ਕਿੰਨੇ ਲੱਗ ਸਕਦੇ, ਕੋਈ ਅੰਦਾਜ਼ਾ ਹੋਊਗਾ ਕੁਝ?
ਮੈਂ ਮੈਂ ਭਾਜੀ ਤਦੀ ਤੁਹਾਨੂੰ ਇਹ ਗੱਲ ਕੀਤੀ ਨਾ, ਜੇ ਇਹ ਸਰਕਾਰੀ ਕੰਮ ਹੈ, ਇਹਨਾਂ ਨੇ ਤਿੰਨ ਮਹੀਨੇ ਦਾ ਟਾਈਮ ਲਿਆ, ਅੱਠ ਮਹੀਨੇ ਵੀ ਲੱਗ ਸਕਦੇ ਨੇ।
ਹੂੰ
ਜਿਵੇਂ ਇਹਨਾਂ ਨੇ ਲਟਕਾਤਾ ਸੀਗਾ ਆਪਣਾ ਜਗਰਾਵਾਂ ਵਾਲਾ ਪੁਲ, ਤਰੀਕ ਤੇ ਤਰੀਕ ਪੈ ਗਈ।
ਤਰੀਕ ਤੇ ਤਰੀਕ ਵੀ ਪੈ ਗਈ ਤਿੰਨ।
ਹੁਣ ਸਟੇਸ਼ਨ ਰੋਕਿਆ ਪਿਆ, ਸਟੇਸ਼ਨ ਦਾ ਵੀ ਕੰਮ ਇਹਨਾਂ ਨੇ ਜਲਦੀ ਖਤਮ ਹੋਣਾ ਸੀ, ਇਹ ਵੀ ਲਟਕਾਤਾ।
ਹੂੰ ਹੂੰ
ਹੁਣ ਇਹ ਦੇਖੋ ਸਰਕਾਰੀ ਕੰਮ 'ਚ ਇੱਥੇ ਹਿੰਦੁਸਤਾਨ 'ਚ ਕੋਈ ਪੁੱਛਗਿੱਛ ਹੈ ਨਹੀਂ ਵੀ ਕੌਣ ਇਹਨੂੰ ਪੁੱਛੇ, ਸੈਂਟਰ ਗੌਰਮੈਂਟ ਦਾ ਕੰਮ ਹੈ ਇਹ।
ਹੂੰ ਹੂੰ
ਇਹਨਾਂ ਨੂੰ ਚਾਹੀਦਾ, ਪਬਲਿਕ ਬਹੁਤ ਹਰਾਸਮੈਂਟ ਹੋ ਰਹੀ ਹੈ, ਇਹਨਾਂ ਨੂੰ ਜਲਦੀ ਤੋਂ ਜਲਦੀ ਇਹ ਕੰਮ ਨਿਬੇੜਨ, ਕਿਉਂ ਇੱਧਰੋਂ ਬੱਚੇ ਦੇ ਅੱਜ ਪੇਪਰਾਂ ਦੇ ਦਿਨ ਆ, ਸਕੂਲ ਅੱਗੋਂ ਚੱਲਣੇ ਆ, ਇਸ ਕਰਕੇ ਇੱਧਰੋਂ ਬਹੁਤ ਮੁਸ਼ਕਲ ਹੋਣੀ ਹੈ ਬੱਚਿਆਂ ਨੂੰ ਵੀ।
ਹੂੰ
ਮਾਰਨਿੰਗ ਸਵੇਰੇ ਜਲਦੀ ਉੱਠ ਕੇ ਜਾਇਆ ਕਰਨਾ ਪੈਣਾ, ਉੱਠਣਾ ਪੈਣਾ ਜੇ ਟਾਈਮ ਦੇ ਕਾਰਨ।
ਹੂੰ
ਇਸ ਕਰਕੇ ਇਹਨਾਂ ਨੂੰ ਤਿੰਨ ਮਹੀਨੇ ਦਾ ਟਾਈਮ ਦਿੱਤਾ, ਤਿੰਨ ਮਹੀਨੇ 'ਚ ਹੀ ਇਹਨਾਂ ਨੂੰ ਇਹ ਕੰਮ ਨਿਬੇੜ ਕੇ ਸਾਰਾ ਕੁਝ ਇਹਨੂੰ ਫਤਿਹ ਕਰਨਾ ਚਾਹੀਦਾ।
ਹੂੰ ਸੋ ਬਿਲਕੁਲ ਗੱਲਬਾਤ ਕਰਦੇ ਦੌਰਾਨ ਵਪਾਰੀਆਂ ਨਾਲ ਵੀ ਗੱਲਬਾਤ ਕਰ ਰਹੇ ਹਾਂ ਤੇ ਹੋਰ ਵੀ ਜਿਹੜੇ ਕੀ ਹੈ ਲੋਕ ਇੱਥੇ ਅ, ਮੌਜੂਦ ਨੇ, ਅ, ਲੋਕਾਂ ਦੇ ਨਾਲ ਗੱਲਬਾਤ। ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਨੱਬੇ ਦਿਨਾਂ ਦੇ ਲਈ ਬੰਦ ਕੀਤਾ ਗਿਆ ਦਮੋਰੀਆ ਪੁਲ?
ਦੇਖਣਾ ਕੀ ਆ ਭਾਈ, ਹੁਣ ਦੁਨੀਆ ਦੇ ਨਾਲ ਹੀ ਆ ਜੋ ਹੋਣਾ ਤਾਂ।
ਹਾਂ, ਕਿਤੇ ਤੰਗ ਪਰੇਸ਼ਾਨੀ ਦਾ ਸਾਹਮਣਾ ਕਰਨਾ?
ਪਰੇਸ਼ਾਨ ਹੀ ਆ ਸਾਰੇ ਬੰਦੇ, ਕਿਹੜਾ ਸਹੀ ਆ ਤੁਸੀਂ ਦੱਸ ਦਿਓ, ਜਿਹੜਾ ਵੀ ਦੇ ਪੁੱਛ ਲਓ ਸਾਰੇ ਪਰੇਸ਼ਾਨ ਹੀ ਆ ਹੁਣ।
ਹੂੰ ਹੂੰ ਹਾਲਾਂਕਿ ਚੰਦ ਕਦਮਾਂ ਤੇ ਇੱਕ ਹਸਪੀਟਲ ਹੈ।
ਉਹ ਭਾਈ ਹੁਣ ਇਹਨਾਂ ਨੂੰ ਰੇਲਵੇ ਵਾਲਿਆਂ ਨੂੰ ਚਾਹੀਦਾ, ਇਹਨਾਂ ਨੂੰ ਚਾਹੀਦੀ ਇੱਕ ਸਾਈਡ ਖੋਲ੍ਹਣੀ, ਇੱਕ ਸਾਈਡ ਆਪਾਂ ਨੂੰ ਇਹਨਾਂ ਨੂੰ ਚਾਹੀਦੀ ਸੀ ਖੋਲ੍ਹਣੀ।
ਹੂੰ
ਬਾਕੀ ਦੇਖੋ ਕੀ ਕਰਦੇ।
ਗੱਲਬਾਤ, ਕਿਸ ਤਰ੍ਹਾਂ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ
ਮੁਸ਼ਕਿਲ ਹੀ ਹੈ, ਮੁਸ਼ਕਿਲ ਹੀ ਲੱਗ ਰਿਹਾ।
ਹੈ? ਮੁਸ਼ਕਿਲ ਹੀ ਹੈ।
ਹਾਂਜੀ ਹਾਂਜੀ।
ਹਾਂ, ਤੁਸੀਂ ਪਤਾ ਹੀ ਤੁਹਾਨੂੰ ਕੀ ਹੈ, ਕਿਉਂਕਿ ਤਿੰਨ ਵਜੇ ਤਰੀਕਾ ਐਲਾਨ ਹੋ ਚੁੱਕੀ ਹੈ, ਤਿੰਨ ਵਜੇ ਰੱਦ ਹੋ ਚੁੱਕੀ ਹੈ, ਅੱਜ ਇੱਕ ਅਚਾਨਕ ਹੀ ਜਿਹੜਾ ਕੀ ਹੈ ਬੰਦ ਕਰ ਦਿੱਤਾ ਗਿਆ
ਕੁਛ ਨਹੀਂ ਕਹਿ ਸਕਦੇ ਹੈਗੇ ਇਹਨਾਂ ਦਾ।
ਹੈ। ਬਿਲਕੁਲ ਕਿਤੇ ਨਾ ਕਿਤੇ ਅ, ਜਿਹੜੇ ਬਾਈਕਸ ਜਿਹੜੇ ਕਿ ਵਹੀਕਲ ਇੱਥੋਂ ਜਾਣ ਦੀ ਕੋਸ਼ਿਸ਼ ਕਰ, ਪਰ ਜਦੋਂ ਕਿ ਅ, ਬੰਦ ਕਰਦੇ ਬ- ਬੰਦ ਦਿਖਦਾ ਵਾ ਤੇ ਉਸ ਤੋਂ ਬਾਅਦ ਜਿਹੜਾ ਕਿ ਆਪਣਾ ਅ, ਰਾਹ ਜਿਹੜਾ ਕੀ ਹੈ ਅ, ਦੂਜੇ ਪਾਸੇ ਨੂੰ ਚੁਣ ਲੈਂਦੇ ਨੇ। ਤਸਵੀਰਾਂ ਦੇ ਦੇਖ ਸਕਦੇ ਹੋ ਕਿ ਦਮੋਰੀਆ ਪੁਲ ਜਿਹੜਾ ਕੀ ਹੈ Ludhiana ਦਾ ਅ, ਇੱਕ ਅਹਿਮ ਪੁਲ ਮੰਨਿਆ ਜਾਂਦਾ ਸੀਗਾ ਤੇ ਅੱਜ ਉਸ ਨੂੰ ਬੰਦ ਕਰ ਦਿੱਤਾ ਗਿਆ ਵਾ ਨੱਬੇ ਦਿਨਾਂ ਦੇ ਲਈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਦਮੋਰੀਆ ਪੁਲ ਦੀਆਂ, ਜਿੱਥੇ ਕਿ ਅ, ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕੀ ਆ ਕੰਮ ਜਿਹੜਾ ਕੀ ਆ ਚਾਲੂ ਕਰ ਦਿੱਤਾ ਗਿਆ। ਹਾਲਾਂਕਿ ਇਸ ਦੀ ਤਰੀਕ ਜਿਹੜੀ ਕੀ ਹੈ ਫਾਈਨਲ ਨਹੀਂ ਕੀਤੀ ਗਈ ਕਿ ਕਦੋਂ ਖਤਮ ਹੋਏਗਾ, ਪਰ ਕਿਹਾ ਜਾ ਰਿਹਾ ਹੈ ਕਿ ਨੱਬੇ ਦਿਨਾਂ ਦੇ ਵਿੱਚ ਇਸ ਦਾ ਕੰਮ ਖਤਮ ਕਰ ਦਿੱਤਾ ਜਾਏਗਾ। ਦੱਸਿਆ ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਨਵੀਂ ਲਾਈਨ ਦਾ ਨਿਰਮਾਣ ਕਰਨ ਦੇ ਲਈ ਉਸ ਨੂੰ ਇਸ ਨੂੰ ਬੰਦ ਕੀਤਾ ਗਿਆ ਹੈ ਨੱਬੇ ਦਿਨਾਂ ਦੇ ਲਈ ਦਮੋਰੀਆ ਪੁਲ ਨੂੰ। ਤੇ ਕੁਝ ਵਪਾਰੀਆਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਆਉਣ ਜਾਣ ਵਾਲੇ ਰਾਹ ਵਾ- ਆਉਣ ਜਾਣ ਵਾਲੇ ਰਾਹਗੀਰਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਅੰਕਲ, ਕਿਸ ਤਰ੍ਹਾਂ ਦੇਖਦੇ ਹੋ ਕਿ ਬੰਦ ਕਰ ਦਿੱਤਾ ਗਿਆ ਦਮੋਰੀਆ ਪੁਲ? ਤੰਗ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ?
ਸਾਨੂੰ ਲੈ ਮੈਂ ਕਰਨਾ ਪੈ ਰਿਹਾ ਜੀ।
ਕਿੱਦਾਂ?
ਕਹਿੰਦਾ ਮੈਂ ਹੁਣ ਜਾਣਾ ਸੀ ਚੌੜੇ ਹਜ਼ਾਰ ਘੰਟਾ ਘਰ, ਮੈਨੂੰ ਪਤਾ ਮੈਂ ਕਿੰਨਾ ਕਿੰਨੀ ਮੁਸ਼ਕਲ ਆਇਆ।
ਹਾਂ ਹੂੰ ਹੂੰ
ਬਹੁਤ ਜ਼ਿਆਦਾ ਬੱਚਿਆਂ ਨੂੰ ਮੁਸ਼ਕਲ ਹੈ, ਪਬਲਿਕ ਨੂੰ, ਲੇਡੀਜ਼ ਨੂੰ, ਹਰ ਇੱਕ ਨੂੰ।
ਹੂੰ ਹੂੰ
ਬੇਟਾ, ਕਿਸੇ ਨੂੰ ਰਸਤਾ ਹੀ ਨਹੀਂ ਪਤਾ। ਅਸੀਂ ਇੱਥੇ ਜੰਮੇ ਪਲੇ ਆ, ਸਾਨੂੰ ਨਹੀਂ ਰਸਤਾ ਪਤਾ।
ਹੂੰ ਹਾਂ
ਕੋਈ ਨਹੀਂ ਹੈ, ਹਮ ਸਭ ਭੇਡ ਚਾਲ ਹੈ ਵੀ ਤਿੰਨ ਮਹੀਨੇ, ਛੇ ਐਵੇਂ ਛੇ ਮਹੀਨੇ ਲਾਣਾ, ਕੋਈ ਹੈ ਨਹੀਂ, ਕੋਈ ਪ੍ਰੀਮੀ ਨਹੀਂ ਹੈ, ਕੋਈ ਰਸਤਾ ਹੀ ਨਹੀਂ,
ਹੂੰ ਕੋਈ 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 ਟਾਈਮ, ਪਾਰਟਿਕੂਲਰ ਟਾਈਮ ਕੋਈ ਫਿਕਸ ਕੀਤਾ ਗਿਆ?
ਕੋਈ ਟਾਈਮ ਨਹੀਂ, ਕੁਛ ਨਹੀਂ ਟਾਈਮ, ਪੱਕੀ ਡੇਟ ਹੀ ਨਹੀਂ।
ਕੋਈ ਕੋਈ ਟਾਈਮ, ਕੋਈ ਡੇਟ, ਕੋਈ ਕੁਛ?
ਕਰਦੇ ਕਰਦੇ ਤਿੰਨ ਮਹੀਨੇ ਹੁਣ ਵੇ ਛੇ ਮਹੀਨੇ, ਤਿੰਨ ਮਹੀਨੇ ਕਰਦੇ ਕਿ ਨੱਬੇ ਦਿਨ ਦਾ ਤਿੰਨ ਕਰ, ਕੋਈ ਵੀ ਨਹੀਂ ਏਦਾਂ ਦਾ ਹੈ, ਕੁਛ ਵੀ ਨਹੀਂ ਹੈ।
ਅੱਛਾ, ਹਾਂ
ਪਰੇਸ਼ਾਨੀ ਤੇ ਪਬਲਿਕ ਨੂੰ ਹੈ, ਇਹ ਉੱਪਰ ਜਿਹੜੇ ਅਫਸਰ ਬੈਠੇ ਨੇ ਉਹਨਾਂ ਥੋੜੀ ਹੈ ਪਬਲਿਕ।
ਹਾਂ ਹਾਂ
ਅਸੀਂ ਉਮਰ ਗੱਲ ਹੀ ਹੈ, ਮੈਂ ਵੀ ਨੌਕਰੀ ਕੀਤੀ, ਮੈਂ ਸਰਕਾਰੀ ਮੁਲਾਜ਼ਮ ਹਾਂ।
ਹੂੰ ਹੂੰ ਹਾਲਾਂਕਿ ਵਪਾਰ ਵਪਾਰ ਦੇਖ ਸਕਦੇ ਹਾਂ ਆਸ-ਪਾਸ,
ਪੁੱਛ ਕੇ ਦੇਖੋ ਵਪਾਰ ਕੀ ਵਪਾਰ ਕਰਨੇ, ਕਿਸੇ ਨੇ ਜਾਣਾ ਸਮਾਨ ਲੈਣ, ਬੱਚੇ ਨੇ ਦਵਾਈ ਲੈਣ ਜਾਣਾ, ਕਿਸੇ ਨੇ ਬੱਚੇ ਨੇ ਸਕੂਲ ਜਾਣਾ, ਕਿਹੜੇ ਪਾਸੇ ਜਾਏਂਗੇ?
ਹਾਂ, ਹਸਪਤਾਲ ਵੀ ਹੈ ਚੰਦ ਕਦਮ ਦੀ ਦੂਰੀ 'ਚ।
ਸਾਰੇ ਰਸਤੇ ਬੰਦ ਆ। ਉਹ ਚਾ ਹਸਪਤਾਲ ਕਿਨ ਭਾਈ, ਕਿਹੜਾ ਹਸਪਤਾਲ ਹੈ? ਕਿਤੇ ਸਰਕਾਰੀ ਚੀਜ਼ਾਂ ਤੁਹਾਨੂੰ ਪਤਾ ਮਿਲਦੀਆਂ, ਕਿਤੇ ਬੱਚਾ ਜਾਏਗਾ? ਕਿਸੇ ਰਸਤਾ ਨਹੀਂ, ਕੋਈ ਵੀ ਐਦਾਂ ਨਹੀਂ। ਇਹ ਕਹਿਣ ਦੀਆਂ ਗੱਲਾਂ, ਕਾਗਜ਼ੀ ਕਾਰਵਾਈ ਤੇ ਜਿਹੜਾ ਪਬਲਿਕ ਨੂੰ, ਬੱਚਿਆਂ ਨੂੰ, ਸਾਨੂੰ, ਸਾਡੇ ਬੱਚਿਆਂ ਨੂੰ, ਸਾਡੀ ਫੈਮਿਲੀ ਨੂੰ, ਕਿਸੇ ਕਿੱਥੇ ਜਾਵਾਂਗੇ? ਮੈਂ ਹੁਣ ਆਇਆ, ਸਵੇਰ ਦਾ ਨਿਕਲਿਆ, ਹੁਣ ਆਇਆ, ਬੜੀ ਮੁਸ਼ਕਲ ਹੈ ਲੈਣਾ ਟੱਪਿਆ ਕਿੱਦਾਂ ਪੈਣ ਕਰਦਾ।
ਹਾਂ
ਰੇਲਵੇ ਵਾਲੇ ਪਕੜ ਲੈਣ ਤਾਂ ਅਗਲੇ ਨੂੰ ਚੱਕ ਕੇ ਤੁਸੀਂ ਲਾਈਨਾਂ ਕ੍ਰੋਸ ਕਰਦੇ, ਮੈਨੂੰ ਅੰਦਰ ਕਰ ਦਿੰਦੇ ਨੇ, ਮੇਰੇ ਘਰ ਦੇ ਲੱਭੀ ਜਾਂਦੇ ਮੈਨੂੰ, ਕਹਿੰਦੇ ਨਾ ਵੀ ਹਾਂ ਲਾਈਨਾਂ ਟੱਪ ਕੇ ਚੱਲ ਜਾਓ ਜੀ।
ਹਾਂ ਹਾਂ ਹਾਂ
ਬਾਊ ਜੀ, ਕਿਹੜਾ ਬੰਦਾ ਲਾਈਨਾਂ ਟੱਪ ਕੇ ਜਾਂਦੇ ਨੇ?
ਹਾਂ
ਰੇਲਵੇ ਵਾਲੇ ਨੇ ਪਕੜ ਲੈਣਾ ਮੈਨੂੰ, ਕਿਹੜਾ ਛੁਡਾਏਗਾ ਮੈਨੂੰ?
ਅੰਕਲ, ਇਧਰੋਂ ਇਧਰੋਂ ਆ ਰਹੇ ਹੋ ਤੁਸੀਂ, ਦੂਜੇ ਪਾਸੇ ਆ ਰਹੇ ਹੋ?
मैं पुल से आ रहा हूँ।
ਅੱਛਾ, ਘੁੰਮ ਕੇ ਆ ਰਹੇ ਹੋ?
आगे।
ਤੇ ਕਿੰਨੇ ਕੁ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ?
ये तो चार महीने बता रहे हैं, चार महीने कम से कम परेशानी होगी।
ਨਹੀਂ ਨਹੀਂ, ਅ, ਤੁਸੀਂ ਪੂਰਾ ਘੁੰਮ ਕੇ ਆ ਰਹੇ ਹੋ ਇੱਥੇ?
हाँ जी।
ਤੇ ਕਿੰਨੇ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ? ਪੂਰਾ ਘੁੰਮ ਕੇ ਆਣਾ, ਪੂਰਾ ਸ਼ਹਿਰ ਘੁੰਮ ਕੇ ਆਣਾ?
घूम के आना पंद्रह बीस मिनट लग जाएगा।
पंद्रह बीस मिनट लग गया।
हाँ,
अच्छा, वैसे जब आप अगर जाते थे तो कितना टाइम लगता था?
पाँच मिनट में नहीं लगता था, चले आते थे।
तो तो अब कितना टाइम लगा?
तो मान लीजिए पंद्रह बीस मिनट, इससे ज़्यादा लग जाता है समय।
हाँ, अगर ਅਗਰ ਜੇਕਰ ਕੋਈ ਕੰਮ ਹੋਵੇ ਐਮਰਜੈਂਸੀ ਤੇ ਬੰਦਾ ਪੂਰਾ ਘੁੰਮ ਕੇ ਆਵੇ ਤੇ ਜਾਮ ਵੀ ਵਗੈਰਾ ਬੜਾ ਹੁੰਦਾ ਉੱਥੇ।
जाम भी मिले जाम भी मिलेगा। एक तो एक तरफा रास्ता है, अधिक डर लगती है पुल पकड़ने से कि बैक कॉल आ रहा हूँ, कोई मारना से धक्का।
ਹਾਂ ਹਾਂ ਹਾਂ
परेशानी बहुत समझ में आया मेरे को, बहुत दिक्कत आ रही है,
ਹਾਂ ਉਹ ਅ, ਰਾਹਗੀਰਾਂ ਨੂੰ ਵੀ ਜਿਹੜੀ ਕਿ
ਬਹੁਤ ਮੁਸ਼ਕਿਲ ਹੈ ਜੀ, ਬਹੁਤ ਜ਼ਿਆਦਾ ਮੁਸ਼ਕਿਲ ਹੈ ਬੇਟੇ।
बहुत बहुत मुश्किल। एक पुल अगर चालू होता तो एक पुल तो आदमी निकल जाता,
ਹਾਂ
ਕੁਛ ਨਾ ਕੁਛ ਤੇ ਇੱਕ ਸਾਈਡ ਬੰਦ ਕਰ ਦੇ ਤੇ ਇੱਕ ਸਾਈਡ ਚਾਲੂ ਕਰ ਦੇ,
एक साइड बंद करते, एक साइड चालू करते, तो उसमें
ਹਾਂ ਹਾਂ
ਰੀਜਨ ਤੇ ਨਿਕਲਦਾ ਨਾ। ਇੱਕ ਸਾਈਡ ਬੰਦ ਕਰ ਦਿੰਦੇ, ਇੱਕ ਸਾਈਡ ਚਾਲੂ ਕਰਦੇ, ਕੁਛ ਤੇ ਪਬਲਿਕ ਨੂੰ ਮਾੜਾ ਮੋਟਾ ਰਿਹਾਇਸ਼ ਮਿਲਦੀ ਨਾ।
पब्लिक आना जाना।
ਛੋਟੀਆਂ ਗੱਡੀਆਂ, ਵਹੀਕਲ, ਪੈਦਲ ਬੰਦਾ ਚੱਲ ਕੇ ਜਾ ਸਕਦਾ। ਹੁਣ ਲੈਣਾ ਤਾਂ ਸਹੀ ਦੱਸੋ ਕਿੱਦਾਂ ਦਮੋਰੀਆ ਪੁਲ ਪਾਰ ਕਰਾਂਗੇ? ਇਹਨਾਂ ਕੋਲ ਵਹੀਕਲ ਜਿਹਦੇ ਕੋਲ ਨਹੀਂ ਹੈ, ਜਿਹੜਾ ਪਬਲਿਕ ਬੱਚੇ ਕਿੱਦਾਂ ਜਾਣਗੇ?
अब यहाँ से पाँच मिनट में हम लोग पैदल चले जाते हैं, अब गाड़ी से घूम के जाना, साधन नहीं है, कैसे साधन नहीं है कैसे जाएगा?
ਹੂੰ ਹਾਂਜੀ ਹਾਂ
कार के भी ज़्यादा लेगा ऑटो वाले, कोई कढ़ाई करके जाना है, बहुत।
ਹੂੰ। ਸੋ ਬਿਲਕੁਲ ਕਿਤੇ ਨਾ ਕਿਤੇ ਰਾਹਗੀਰਾਂ ਨੂੰ ਵੀ ਜਿਹੜੀ ਕੀ ਹੈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਜਿੱਥੇ ਕਿ ਪੰਜ ਮਿੰਟ ਦਾ ਰਸਤਾ ਹੁੰਦਾ ਸੀਗਾ, ਉੱਥੇ ਹੁਣ ਦਸ ਤੋਂ ਲੈ ਕੇ ਪੰਦਰਾਂ ਜਾਂ ਵੀਹ ਮਿੰਟ ਦਾ ਸ- ਰਸਤਾ ਜਿਹੜਾ ਕੀ ਹੈ, ਸਫ਼ਰ ਜਿਹੜਾ ਕੀ ਹੈ ਤੈਅ ਕਰਨਾ ਪੈਂਦਾ ਵਾ ਅ, Ludhiana ਵਾਸੀ ਦੇ ਸ਼ਹਿਰ ਵਾਸੀਆਂ ਨੂੰ, ਕਿ ਪੰਜ ਮਿੰਟ ਦਾ ਰਾਹ ਤੇ ਇੱਕ ਦਸ ਤੋਂ ਪੰਦਰਾਂ ਵੀਹ ਮਿੰਟ ਦਾ ਰਾਹ, ਕਿੰਨਾ ਕੁ ਲੰਬਾ ਸਫ਼ਰ ਜਿਹੜਾ ਕੀ ਹੈ, ਉੱਤੋਂ ਟ੍ਰੈਫਿਕ, ਕਿੰਨਾ ਕੁ ਲੰਬਾ ਸਫ਼ਰ ਜਿਹੜਾ ਕੀ ਹੈ ਪਰੇਸ਼ਾਨੀ ਦਾ ਤੇ ਅਤੇ ਸਫ਼ਰ ਤੈਅ ਕਰਨਾ ਪੈਂਦਾ ਵੈ, ਇੱਥੋਂ ਪੂਰਾ ਘੁੰਮ ਕੇ ਆਣਾ, ਜਿਸ ਦੇ ਕਾਰਨ ਜਿਹੜੇ ਕੀ ਹੈ ਇਸ ਕਾਰਨ ਕਿ ਦਮੋਰੀਆ ਪੁਲ ਜਿਹੜਾ ਕੀ ਹੈ ਬੰਦ ਕਰ ਦਿੱਤਾ ਗਿਆ ਵਾ। ਇਸ ਦੇ ਕਾਰਨ ਜਿਹੜਾ ਕੀ ਹੈ ਲੋਕਾਂ ਨੂੰ ਕਾਫੀ ਦਿੱਕਤ ਪਰੇਸ਼ਾਨੀਆਂ ਸਾਹਮਣਾ ਕਰਨਾ ਪੈ ਰਿਹਾ ਵੈ। ਤੇ ਵੱਡੇ ਵੱਡੇ ਇੰਜੀਨੀਅਰ ਵੀ ਜਿਹੜੇ ਇੱਥੇ ਮੌਕੇ ਤੇ ਪਹੁੰਚੇ ਨੇ, ਆਲ ਆਲ ਅਧਿਕਾਰੀ, ਅ, ਰੇਲਵੇ ਦੇ ਅ, ਵੱਡੇ ਅਧਿਕਾਰੀ ਵੀ ਪਹੁੰਚੇ ਨੇ। ਦੇਖ ਸਕਦੇ ਹੋ ਉੱਪਰ ਜਿਹੜੀ ਕੀ ਹੈ ਰੇਲ ਵੀ ਜਿਹੜੀ ਕੀ ਹੈ ਅ, ਜਿਹੜੀ ਮਾਲ ਗੱਡੀ ਹੁੰਦੀ ਹੈ ਉਹ ਰੋਕੀ ਗਈ ਹੋਈ ਹੈ। ਹਾਲਾਂਕਿ ਸਮੱਸਿਆ ਤਾਂ ਬਾਹਲੀਆਂ ਨੇ, ਪਰ ਕਿਤੇ ਨਾ ਕਿਤੇ ਅ, ਵਪਾਰੀਆਂ ਨੂੰ ਵੀ ਕਿਤੇ ਨਾ ਕਿਤੇ ਇਹਨਾਂ ਅ, ਕਿਤੇ ਮਾਰ ਪਈ ਹੈ ਵਪਾਰ ਉਹਨਾਂ ਦੇ ਮਾ- ਵਪਾਰੀਆਂ ਵਪਾਰ ਤੇ। ਪਰ ਦੇਖਿਆ ਜਾਵੇ ਤੇ ਕਿ ਕੰਮ ਦਾ ਨਿਰਮਾਣ ਜਿਹੜਾ ਕੀ ਹੈ ਅ, ਚਾਲੂ ਤਾਂ ਹੋ ਗਿਆ ਵਾ, ਪਰ ਲੋਕਾਂ ਦੇ ਵਿੱਚ ਰੋਸ ਹੈ ਕਿ ਕੰਮ ਜਿਹੜਾ ਕੀ ਹੈ ਜਲਦ ਤੋਂ ਜਲਦ ਹੋਣਾ ਚਾਹੀਦਾ ਵਾ। ਪਰ ਇੱਕ ਤਸਵੀਰ ਤੁਹਾਨੂੰ ਦਿਖਾਵਾਂਗਾ ਕਿ ਇੱਥੇ ਆਲ ਅਧਿਕਾਰੀ ਜਿਹੜੇ ਕਿ ਇੰਜੀਨੀਅਰ ਜਿਹੜੇ ਵਗੈਰਾ ਪਹੁੰਚ ਚੁੱਕੇ ਨੇ ਤੇ ਹੁਣ ਕੰਮ ਦਾ ਨਿਰਮਾਣ ਜਿਹੜਾ ਕਿ ਹੌਲੀ ਹੌਲੀ ਸ਼ੁਰੂ ਕਰ ਦਿੱਤਾ ਗਿਆ ਵਾ। ਤੇ ਹੋਰ ਵੀ ਅ, ਗੱਲਬਾਤ। ਸਰ, कितनी देर लगेगी ये पुल बनाने में?
पूछ लो, मैं तो मैं नहीं दे सकता जवाब।
है कौन देगा ये?
वो देंगे अंदर, अंदर वाले।
कौन? नहीं, आ, आप आपने भी आप यहाँ पे नहीं काम क्यों?
मैं नहीं दे सकता, मैं सिक्योरिटी हूँ।
हैं? तो ਬਿਲਕੁਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੀ, ਉਹ ਕਹਿੰਦੇ ਕਹਿ ਰਹੇ ਕਿ ਜਵਾਬ ਦੇਣ ਚ ਅਸੀਂ ਸਕਸ਼ਮ ਨਹੀਂ ਆ ਤੇ ਕਿਤੇ ਨਾ ਕਿਤੇ ਅੰਦਰ ਜਾ ਕੇ ਵੀ ਗੱਲਬਾਤ ਜ਼ਰੂਰ ਕਰਾਂਗੇ। ਭਾਜੀ, ਕਿਸ ਤਰ੍ਹਾਂ ਦੇ ਦਿਓ, ਨੱਬੇ ਦਿਨਾਂ ਲਈ ਬੰਦ ਕਰਤਾ ਹੈ, ਵਪਾਰੀਆਂ ਨੂੰ ਵੀ ਸੰਕਟ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਆਉਣ ਜਾਣ ਸਵਾਰੀ ਨੂੰ ਵੀ।
ਨਹੀਂ, ਇਹਦਾ ਦਿੱਕਤ ਤਾਂ ਹੋਈ, ਆਮ ਬੰਦੇ ਨੂੰ ਬਹੁਤ ਜ਼ਿਆਦਾ ਦਿੱਕਤ ਹੋ ਰਹੀ ਹੈ।
ਹਾਂ
ਠੀਕ ਹੈ, ਇੱਕ ਪ੍ਰੋਸੈਸ ਹੈ, ਤਾਂ ਕਾਰਵਾਈ ਕਰਨੀ ਚਾਹੀਦੀ, ਪਰ ਪੈਦਲ ਲੰਘਣ ਵਾਸਤੇ ਵੀ ਕੋਈ ਨਾ ਕੋਈ ਰਸਤਾ ਤਾਂ ਛੱਡਣਾ ਚਾਹੀਦਾ ਤਾਂ ਕਿ ਆਮ ਬੰਦੇ ਨੂੰ ਥੋੜ੍ਹੀ ਸਹੂਲਤ ਹੋ ਜਾਵੇ, ਕਿਉਂਕਿ ਜਿਹਨੂੰ ਮਾੜਾ ਕੋਈ ਕੰਮ ਹੈ ਉਹ ਪੈਦਲ ਬੰਦਾ ਇੰਨੀ ਦੂਰੋਂ ਘੁੰਮ ਕੇ ਕਿੱਦਾਂ ਆਏਗਾ? ਥੋੜ੍ਹਾ ਇਹਦੇ ਬਾਰੇ ਵੀ ਜਿਹੜਾ ਅਗਰ ਸੋਚ ਕੇ ਕੁਝ ਕੀਤਾ ਜਾਵੇ ਤਾਂ ਥੋੜ੍ਹਾ ਬੈਟਰ ਰਹੇਗਾ।
ਵਪਾਰ ਤੇ ਮਾਰ ਪਈ ਹੈ।
ਬਹੁਤ ਜ਼ਿਆਦਾ, ਕਿਉਂਕਿ Ludhiana ਦਾ ਅੱਧਾ ਹਿੱਸਾ ਇੱਧਰਲੇ ਪਾਸੇ ਹੈ, ਅੱਧਾ ਇੱਧਰਲੇ ਪਾਸੇ ਹੈ।
ਹੂੰ ਹੂੰ ਹੂੰ
ਜਿਨ੍ਹਾਂ ਦਾ ਕੰਮ ਮੇਨ ਇੱਧਰ ਹੈਗਾ, ਉਹਨਾਂ ਦਾ ਰਸਤਾ ਕਿਹੜਾ ਬੰਦ ਹੋ ਗਿਆ। ਔਰ ਅੱਜ ਮੈਂ ਦੇਖ ਕੇ ਆਇਆ, ਸਾਰੇ ਪਾਸੇ ਟ੍ਰੈਫਿਕ ਇੰਨੀ ਜਾਮ ਹੋ ਗਈ ਹੈ। ਹਜੇ ਤਾਂ ਸਟਾਰਟਿੰਗ ਹੋਈ ਹੈ, ਆਉਣ ਵਾਲੇ ਟਾਈਮ ਦੇ ਵਿੱਚ ਥੋੜ੍ਹੇ ਦਿਨਾਂ ਵਿੱਚ ਇੱਥੇ ਤਿੰਨ ਚਾਰ ਯਾਤਰਾ ਵੀ ਨਿਕਲ ਰਹੀਆਂ, ਰੂਟ ਸਾਰੇ ਹੀ ਬੰਦ ਹੋ ਜਾਣਗੇ, ਆਮ ਬੰਦੇ ਨੂੰ ਬਹੁਤ ਦਿੱਕਤ ਹੋਏਗੀ।
ਪਹਿਲਾਂ ਦੱਸਿਆ ਜਾ ਰਿਹਾ ਕਿ ਮਹਾਨਗਰ ਦਾ ਇੱਕ ਦਿਲ ਮੰਨਿਆ ਜਾਂਦਾ ਵਾ, ਹਾਰਟ ਮੰਨਿਆ ਜਾਂਦਾ ਵਾ ਦਮੋਰੀਆ ਪੁਲ ਨੂੰ। ਅੱਧਾ ਸ਼ਹਿਰ ਉੱਧਰ, ਅੱਧਾ ਸ਼ਹਿਰ ਇੱਧਰ, ਕਿੱਦਾਂ ਕੰਮ ਚੱਲੇਗਾ ਸਾਰਾ?
ਨਹੀਂ, ਦਿੱਕਤ ਤਾਂ ਹੈ ਹੀ, ਉਹ ਤਾਂ ਮੈਂ ਤੁਹਾਨੂੰ ਕਹਿ ਰਿਹਾ। ਅਗਰ ਇਹ ਹੁਣ ਆਲਮੋਸਟ ਤਿੰਨ ਮਹੀਨੇ ਲਈ ਬੰਦ ਹੈ, ਤਿੰਨ ਮਹੀਨੇ 'ਚ ਜਿਹੜਾ ਆਮ ਬੰਦਾ ਉਹਦਾ ਉਹ ਜੇ ਘੁੰਮ ਕੇ ਜਾਣ ਦੇ ਵੀ ਜਿੰਨੇ ਰੂਟ ਡਾਇਵਰਟ ਕੀਤੇ ਗਏ ਆ, ਉਹ ਪੁਲੀਆਂ ਛੋਟੀਆਂ, ਟ੍ਰੈਫਿਕ ਉੱਥੇ ਇੰਨੀ ਜਾਮ ਹੋਈ ਨਹੀਂ ਹੈ ਕਿ ਅ, ਲੰਘ- ਲੰਘਣਾ ਵੀ ਮੁਸ਼ਕਲ ਹੋ ਜਾਊਗਾ।
ਹੂੰ ਹੂੰ ਘੰਟਾ ਘਰ ਤਾਂ ਵੈਸੇ ਵੀ ਬਹੁਤ ਟ੍ਰੈਫਿਕ ਲੱਗਦਾ ਵਾ।
ਉਹਦਾ ਵੈਸੇ ਹੀ ਨਾਰਮਲ ਰੂਟੀਨ ਦੇ ਵਿੱਚ ਵੀ ਇੰਨੀ ਟ੍ਰੈਫਿਕ ਰਹਿੰਦੀ ਹੈ, ਉਹਨੇ ਸਾਰਾ ਰੂਟ ਉੱਧਰ ਕਨਵਰਟ ਹੋਣਾ ਤੇ ਨੈਚੁਰਲੀ ਜਿਹੜਾ ਟ੍ਰੈਫਿਕ ਹੈ ਦੁੱਗਣਾ ਤਿੱਗਣਾ ਹੋ ਜਾਣਾ।
ਹਾਂ ਹੂੰ ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਵਪਾਰ ਜਿਹੜਾ ਕੀ ਹੈ ਠੱਪ ਹੋ ਹੋਊਗਾ ਨੱਬੇ ਦਿਨਾਂ ਦੇ ਲਈ, ਠੀਕ ਹੈ, ਵਪਾਰੀ ਵਪਾਰ ਨਹੀਂ ਕਰ ਪਾਏਗਾ, ਇੱਧਰਲਾ ਬੰਦਾ ਇੱਧਰ ਨਹੀਂ ਆ ਪਾਏਗਾ, ਉੱਧਰਲਾ ਬੰਦਾ ਉੱਧਰ ਨਹੀਂ ਜਾ ਪਾਏਗਾ, ਪੂਰਾ ਘੁੰਮ ਕੇ ਜਿਹੜਾ ਕਿ ਪੰਜ ਮਿੰਟ ਦਾ ਰਾਹ ਤੈਅ ਹੁੰਦਾ ਸੀ, ਹੁਣ ਵੀਹ ਮਿੰਟ ਤੇ ਪੱਚੀ ਮਿੰਟ ਤੈਅ ਕਰਨਾ ਪਊਗਾ।
ਬਿਲਕੁਲ ਸਹੀ ਗੱਲ ਕਹਿ ਰਹੇ ਹੋ ਤੁਸੀਂ। ਵੀਹ ਤੋਂ ਪੱਚੀ ਮਿੰਟ ਦਾ ਰਾਹ ਜਿਹੜਾ ਤੈਅ ਕਰਨਾ ਪਊਗਾ ਲੋਕਾਂ ਨੂੰ। ਵਪਾਰ ਬਹੁਤ ਜ਼ਿਆਦਾ ਘਟ ਜਾਣਾ ਹੈਗਾ, ਕਿਉਂਕਿ ਤੁਸੀਂ ਦੇਖ ਸਕਦੇ ਹੋ ਅੱਧਾ Ludhiana ਇੱਧਰਲੀ ਸਾਈਡ ਹੈ ਤੇ ਅੱਧਾ Ludhiana ਉੱਧਰਲੀ ਸਾਈਡ ਹੈ। ਕਈ ਜਣੇ ਇੱਧਰੋਂ ਦੀ ਜਾਣ ਵੇਲੇ ਇੱਕ ਇੱਕ ਘੰਟਾ ਉਹਨਾਂ ਨੂੰ ਜਾਣ ਵੇਲੇ ਲੱਗਿਆ ਕਰੂਗਾ ਇੱਥੋਂ ਦੀ, ਤੇ ਜਿਹੜਾ ਵੀ ਵਪਾਰ ਦਾ ਤਾਂ ਬਹੁਤ ਬੜਾ ਨੁਕਸਾਨ ਹੋਊਗਾ ਉਹਨਾਂ ਦਾ।
ਸੋ ਬਿਲਕੁਲ ਵਪਾਰੀ ਵੀ ਕਿਤੇ ਨਾ ਕਿਤੇ ਪਰੇਸ਼ਾਨ ਤੇ ਰਾਹਗੀਰ ਵੀ ਕਾਫੀ ਜਿਹੜੇ ਕਿ ਪਰੇਸ਼ਾਨ ਦਿਖਦੇ ਨਜ਼ਰ ਆ ਰਹੇ ਨੇ। ਲਗਾਤਾਰ ਜਿਹੜੇ ਕਿ ਦਮੋਰੀਆ ਪੁਲ ਦਾ ਕੰਮ ਚੱਲਣਾ ਅੱਜ ਸ਼ੁਰੂਆਤ ਅੱਜ ਸ਼ੁਰੂਆਤ ਹੋਈ ਹੈ ਦਮੋਰੀਆ ਪੁਲ ਦੀ ਚੱਲਣ ਦੀ, ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ Ludhiana ਦੇ ਦਮੋਰੀਆ ਪੁਲ ਦੀਆਂ, ਜਿੱਥੇ ਕਿ ਅੱਜ ਨੱਬੇ ਦਿਨਾਂ ਦੇ ਲਈ ਦਮੋਰੀਆ ਪੁਲ ਬੰਦ ਕਰ ਦਿੱਤਾ ਗਿਆ ਵਾ। ਇਹ ਤਸਵੀਰਾਂ ਦੇਖ ਸਕਦੇ ਹੋ ਕਿ ਹਾਲਾਂਕਿ ਨਿਰਮਾਣ ਹੋ ਰਿਹਾ ਵਾ ਨਈ ਲਾਈਨ ਦਾ ਤੇ ਪੁਲ ਦਾ ਵੀ ਜਿਹੜੇ ਕੀ ਹੈ ਨਿਰਮਾਣ ਕਰਨ ਦੇ ਕਰਨ ਜਾ ਰਹੇ ਨੇ, ਆਲਾ ਅਧਿਕਾਰੀ ਇੱਥੇ ਪਹੁੰਚੇ ਨੇ ਤੇ ਜਲਦ ਪਤਾ ਚੱਲੇਗਾ ਕਿ ਹਾਲਾਂਕਿ ਨੱਬੇ ਦਿਨ ਲੱਗਣਗੇ ਜਾਂ ਨੱਬੇ ਦਿਨ ਤੋਂ ਵੱਧ ਵੀ ਲੱਗ ਵੱਧ ਲੱਗਣਗੇ, ਇਹ ਆਉਣ ਵਾਲੇ ਸਮੇਂ ਜਲਦ ਪਤਾ ਚੱਲੇਗਾ। ਜੁੜੇ Ludhiana Live ਦੇ ਨਾਲ, ਹਨੀ ਦੇ ਨਾਲ ਯੋਮ ਰਿਪੋਰਟ। ਧੰਨਵਾਦ।